ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਪਿੱਛੇ ਹੜ੍ਹ ਪੀੜਤਾਂ ਦੀ ਬਾਂਹ ਫੜੀ ਸੀ, ਸਾਡੇ ਸਾਰੇ ਵਰਕਰਾਂ ਨੂੰ ਉਤਸ਼ਾਹ ਆਇਆ। ਸਾਡੀਆਂ ਵੀ ਅਸੀਂ ਆਪ ਮੰਗ ਕੇ ਡਿਊਟੀਆਂ ਲਈਆਂ ਨੇ ਵੀ ਸਾਨੂੰ ਦੱਸੋ ਕੀ ਕਰ ਸਕਦੇ। ਅਸੀਂ ਆਪਣੇ ਇਸ ਇਲਾਕੇ ਦੇ ਵਿੱਚੋਂ 250 ਕੁਆਂਟਲ ਬੀਜ ਜੋ ਕਣਕ ਦਾ ਅਸੀਂ ਇੱਥੋਂ ਪਰਚੇਸ ਕਰਕੇ ਅੱਜ ਜੀਰੇ ਹਲਕੇ 'ਚ ਭੇਜ ਰਹੇ ਹਾਂ। ਜਿਹੜੇ ਇਲਾਕੇ 'ਚੋਂ, ਜਿਹੜੇ ਪਿੰਡ 'ਚ ਜਿੰਨੇ ਬੀਜ ਦੀ ਲੋੜ ਆ, ਉਹ ਲਿਸਟਾਂ ਪ੍ਰੋਪਰ ਬਣੀਆਂ ਪਈਆਂ ਨੇ। ਇੱਥੋਂ ਅਸੀਂ ਉੱਥੇ ਅਨਲੋਡ ਕਰ ਦੇਣਾ, ਉੱਥੋਂ ਟਰਾਲੀਆਂ ਦੇ ਰਾਹੀਂ ਇਕੱਲੇ ਇਕੱਲੇ ਪਿੰਡ 'ਚ ਪਹੁੰਚਾਇਆ।
ਉਹ ਤੋਂ ਪਹਿਲਾਂ 200 ਟਰੱਕ ਚਮਕੌਰ ਸਾਹਿਬ ਤੋਂ ਜਿਹੜਾ ਭੇਜਿਆ ਸੀ ਚਾਰੇ ਦਾ, ਉਹਦੇ 'ਚ ਵੀ ਘੱਟੋ ਘੱਟ 1.5-2 ਕਰੋੜ ਰੁਪਈਆ ਲੱਗਿਆ, ਉਹ ਵੀ ਸੰਗਤ ਨੇ ਇਕੱਠਾ ਕਰਕੇ ਦਿੱਤਾ ਸੀ।
ਤੁਸੀਂ ਦੇਖੋ, ਪਿਛਲੇ ਲੰਬੇ ਸਮੇਂ ਤੋਂ ਕੇਵਲ ਇੱਕ ਬੰਦੇ ਨੂੰ ਭਿੰਡਣ ਦੀ ਰਾਜਨੀਤੀ ਚੱਲ ਰਹੀ, ਉਹਨੂੰ ਮਾੜਾ ਦਿਖਾਉਣ ਦੀ ਰਾਜਨੀਤੀ ਚੱਲ ਰਹੀ।
ਆਪਣੀ ਮਾਂ ਪਾਰਟੀ ਨੂੰ ਆਪਾਂ ਅੱਗੇ ਲਿਆਈਏ ਤਾਂ ਕਿ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾ ਕੇ ਕਿਸਾਨਾਂ ਦਾ, ਮਜ਼ਦੂਰਾਂ ਦਾ, ਵਪਾਰੀਆਂ ਦਾ ਭਲਾ ਕਰ ਸਕੀਏ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਹੋ, ਮੈਂ ਦੀਪਕ ਚਾਨਣਾ। ਪਿਛਲੇ ਦਿਨੀ ਪੰਜਾਬ ਦੇ ਕਈ ਇਲਾਕੇ ਹੜ੍ਹਾਂ ਦੀ ਚਪੇਟ ਹੇਠਾਂ ਆ ਗਏ, ਜਿੱਥੇ ਲੋਕ ਘਰਾਂ ਤੋਂ ਬੇਘਰਤਾ ਹੋਏ, ਲੋਕਾਂ ਦੀਆਂ ਫਸਲਾਂ ਦਾ ਵੀ ਕਾਫੀ ਨੁਕਸਾਨ ਹੋਇਆ, ਜਿੱਥੇ ਹਰ ਇੱਕ ਦੇ ਵੱਲੋਂ ਉਹਨਾਂ ਨੂੰ ਰਾਹਤ ਦੇਣ ਦੇ ਲਈ ਆਪਣੇ ਆਪਣੇ ਇਲਾਕਿਆਂ ਤੋਂ ਲੋਕ ਉਹਨਾਂ ਦੀ ਮਦਦ ਕਰਨ ਦੇ ਲਈ, ਚਾਹੇ ਉਹ ਸਮਾਜ ਸੇਵੀ ਸੰਸਥਾਵਾਂ ਹੋਣ, ਚਾਹੇ ਉਹ ਰਾਜਨੀਤਿਕ ਸਮਾਜਿਕ ਸੰਸਥਾਵਾਂ ਹੋਣ, ਚਾਹੇ ਰਾਜਨੀਤਿਕ ਪਾਰਟੀਆਂ ਹੋਣ, ਉਹ ਪਹੁੰਚ ਰਹੀਆਂ। ਉੱਥੇ ਹੀ ਹੜ੍ਹਾਂ ਨਾਲ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਵੀ ਆਪਣਾ ਹੱਥ ਜਿਹੜਾ ਹੈ ਲਗਾਤਾਰ ਵਧਾਇਆ। ਹਰ ਇੱਕ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਿਹੜੇ ਨੇ ਸੁਖਬੀਰ ਸਿੰਘ ਬਾਦਲ ਪਹੁੰਚਦੇ ਰਹੇ ਨੇ, ਜਾਇਜ਼ਾ ਲੈਂਦੇ ਰਹੇ ਨੇ। ਤਾਂ ਅੱਜ ਅਸੀਂ ਮਾਛੀਵਾੜਾ ਸਾਹਿਬ ਦੇ ਵਿੱਚ ਮੌਜੂਦ ਆ, ਜਿੱਥੇ ਹਲਕਾ ਇੰਚਾਰਜ ਸਮਰਾਲਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਪਰਮਜੀਤ ਸਿੰਘ ਢਿੱਲੋਂ ਦੇ ਵੱਲੋਂ ਦੋ ਟਰੱਕ ਜਿਹੜੇ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਬੀਜਾਂ ਦੇ ਭੇਜੇ ਜਾ ਰਹੇ ਨੇ। ਗੱਲਬਾਤ ਕਰ ਲੈਂਦੇ ਆ। ਢਿੱਲੋਂ ਸਾਹਿਬ, ਕਿਹੜੀ ਚੀਜ਼ ਅੱਜ ਜਿਹੜੀ ਰਾਹਤ ਸਮੱਗਰੀ ਖਾਸ ਕਰਕੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਭੇਜੀ ਜਾ ਰਹੀ ਹੈ?
ਪਹਿਲਾਂ ਤਾਂ ਮੈਂ ਤੁਹਾਡੇ ਸਾਰੇ ਚੈਨਲ ਦੇ ਸਾਰੇ ਜਿੰਨੇ ਵਿਊਅਰਸ ਨੇ ਉਹਨਾਂ ਦਾ ਧੰਨਵਾਦ ਕਰਦਾ ਤੇ ਖਾਸ ਕਰ ਜਿੰਨੇ ਮੀਡੀਆ ਵਾਲੇ ਆ ਤੁਹਾਡਾ ਧੰਨਵਾਦ ਕਰਦਾ, ਕਿਉਂਕਿ ਦੇਖੋ ਹੁੰਦਾ ਕੀ ਆ, ਐਫਰਟ ਹਰੇਕ ਮਾਰਦਾ, ਜਦੋਂ ਪਤਾ ਲੱਗਦਾ ਉਤਸ਼ਾਹ ਮਿਲਦਾ। ਜਿਵੇਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਪਿੱਛੇ ਹੜ੍ਹ ਪੀੜਤਾਂ ਦੀ ਬਾਂਹ ਫੜੀ ਸੀ, ਸਾਡੇ ਸਾਰੇ ਵਰਕਰਾਂ ਨੂੰ ਉਤਸ਼ਾਹ ਆਇਆ। ਸਾਡੀਆਂ ਵੀ ਅਸੀਂ ਆਪ ਮੰਗ ਕੇ ਡਿਊਟੀਆਂ ਲਈਆਂ ਨੇ ਵੀ ਸਾਨੂੰ ਦੱਸੋ ਕੀ ਕਰ ਸਕਦੇ। ਪੰਜਾਬੀਆਂ ਦਾ ਸੁਭਾਅ, ਆਪਾਂ ਇੱਕ ਦੂਜੇ ਲਈ ਖੜਦੇ ਹਾਂ। ਸੋ ਅੱਜ ਅਸੀਂ ਆਪਣੇ ਇਸ ਇਲਾਕੇ ਦੇ ਵਿੱਚੋਂ 250 ਕੁਆਂਟਲ ਬੀਜ ਜੋ ਕਣਕ ਦਾ ਅਸੀਂ ਇੱਥੋਂ ਪਰਚੇਸ ਕਰਕੇ ਅੱਜ ਜੀਰੇ ਹਲਕੇ 'ਚ ਭੇਜ ਰਹੇ ਹਾਂ, ਕਿਉਂਕਿ ਉੱਧਰ ਸਰਟਨ ਏਰੀਆਜ਼ ਨੇ ਜਿੱਥੇ ਬਹੁਤ ਜ਼ਿਆਦਾ ਬੀਜ ਦੀ ਲੋੜ ਆ। ਸੋ ਇਸੇ ਤਰੀਕੇ ਹਰੇਕ ਹਲਕੇ ਵਾਈਜ਼ ਡਿਊਟੀਆਂ ਲੱਗੀਆਂ ਨੇ, ਜਿਹਦੇ ਕੋਲ ਜੋ ਸਮੱਗਰੀ ਹੁੰਦੀ ਹੈ, ਅਸੀਂ ਆਪਣੇ ਪਾਰਟੀ ਪ੍ਰਧਾਨ ਤਾਈਂ, ਜੋ ਸਾਡਾ ਕਾਲ ਸੈਂਟਰ ਬਣੇ ਨੇ, ਜੋ ਸਾਡੇ ਸਬ ਸੈਂਟਰ ਬਣੇ ਨੇ, ਉਹਨਾਂ 'ਚ ਗੱਲ ਕਰਕੇ ਜਿਹੜੀ ਚੀਜ਼ ਦੀ ਲੋੜ ਆ ਸਮੱਗਰੀ ਦੀ, ਉੱਥੇ ਪਹੁੰਚਦੀ ਕਰਦੇ ਆ। ਸੋ ਅੱਜ ਮੈਂ ਸਮੁੱਚੇ ਜਿਹੜੀ ਸਮਰਾਲਾ ਹਲਕੇ ਦੀ ਤੇ ਮਾਛੀਵਾੜਾ ਸਾਹਿਬ ਦੀ ਸੰਗਤ ਆ, ਇਹਨਾਂ ਦਾ ਬੜਾ ਧੰਨਵਾਦ ਕਰਦਾ, ਕਿਉਂਕਿ ਜੋ ਡਿਊਟੀ ਲੱਗੀ ਸੀ ਸਭ ਨੇ ਵਿੱਚ ਤਿਲ ਫੁੱਲ ਪਾਇਆ। ਦੇਖੋ, ਰਲ ਮਿਲ ਕੇ ਹੁੰਦਾ, ਕੋਈ ਅਮਾਉਂਟ ਵੱਡੀ ਛੋਟੀ ਨਹੀਂ ਹੁੰਦੀ। ਸੋ ਜੋ ਜਿਸੇ ਜਿਹਤੋਂ ਸਰਿਆ ਕੀਤਾ ਗਿਆ, ਅਸੀਂ ਦੋ ਟਰੱਕ ਹੁਣ ਜਿਹੜੇ ਭੇਜ ਰਹੇ ਹਾਂ ਆਉਣ ਵਾਲੇ ਸਮੇਂ 'ਚ, ਕਿਉਂਕਿ ਜਿਵੇਂ ਲੋਕਾਂ ਦਾ ਉਤਸ਼ਾਹ ਆ, ਹੋਰ ਵੀ ਸਾਡੇ ਕੋਲ ਸੋਰਸਿਸ ਹੈਗੇ ਨੇ ਤੇ ਜੇ ਪਾਰਟੀ ਦੀ ਜਿੱਥੇ ਲੋੜ ਹੋਈ, ਉਹੋ ਜਿਹੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਸਮਾਨ ਹੋਰ ਵੀ ਭੇਜਾਂਗੇ।
ਵਰਕਰਾਂ ਦੇ ਸਹਿਯੋਗ ਦੇ ਨਾਲ ਭੇਜਿਆ ਜਾ ਰਿਹਾ ਸਮਾਨ ਜਾਂ ਕਿੱਦਾਂ ਤੁਸੀਂ ਆਪ ਇਕੱਠਾ ਕੀਤਾ ਲੋਕਾਂ ਤੋਂ, ਕਿਸ ਤਰ੍ਹਾਂ?
ਇਹ ਦੇਖੋ, ਜਿਹੜਾ ਇਹਦਾ ਸੀਗਾ, ਇਹਦੇ ਵਿੱਚ ਤਾਂ ਕਿਉਂਕਿ ਪਿੰਡਾਂ ਦੇ ਵਿੱਚੋਂ ਕਣਕ ਵੀ ਇਕੱਠੀ ਕੀਤੀ ਗਈ ਆ ਜਿੱਥੇ ਜਿੱਥੇ ਲੋੜ ਸੀ। ਪਰ ਇੱਕ ਗੱਲ ਜ਼ਰੂਰ ਕਹੀ ਗਈ ਵੀ ਕਿਸੇ ਤੇ ਪ੍ਰੈਸ਼ਰ ਨਹੀਂ, ਜੋ ਮਨ ਕਰਦਾ, ਕਿਉਂਕਿ ਬਹੁਤ ਸਾਰੀਆਂ ਸੰਸਥਾਵਾਂ ਵੀ ਇਸ ਕੰਮ 'ਚ ਲੱਗੀਆਂ ਹੋਈਆਂ ਸੀ, ਪਾਰਟੀ ਲੈਵਲ ਤੇ ਸਾਡੀਆਂ ਵੀ ਡਿਊਟੀਆਂ ਸੀ। ਕਈ ਬੰਦੇ ਹੁੰਦੇ ਆ ਜਿਹੜੇ ਕਹਿੰਦੇ ਵੀ ਅਸੀਂ ਫਾਈਨੈਂਸ਼ੀਅਲੀ ਕਰ ਦਾਂਗੇ। ਸੋ ਅਸੀਂ ਕੁੱਲ ਮਿਲਾ ਕੇ ਪਹਿਲਾਂ ਸਿਸਟਮ ਬਣਾਇਆ ਵੀ ਕਿੰਨੇ ਕੁ ਸਾਡੇ ਕੋਲ ਰਿਕੁਆਇਰਮੈਂਟ ਹੁੰਦੀ ਆ। ਜੋ ਵਧਿਆ ਘਟਿਆ ਸੀਗਾ, ਉਹ ਸਾਡੀ ਲੀਡਰਸ਼ਿਪ ਆ, ਸਾਡੇ ਜਥੇਦਾਰ ਸਾਹਿਬ ਨੇ, ਅਸੀਂ ਆਪ ਆਪਣੇ ਕੋਲੋਂ ਪਾ ਕੇ, ਕਿਉਂਕਿ ਇਹੋ ਜਿਹੇ ਮਾਹੌਲ 'ਚ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਕਿਸੇ ਦਾ 1 ਰੁਪਈਆ ਵੀ ਲੱਖ ਦੇ ਹੁੰਦਾ, ਕਿਸੇ ਦਾ ਲੱਖ ਰੁਪਈਆ ਵੀ ਰੁਪਈਏ ਦੇ ਬਰਾਬਰ ਹੁੰਦਾ। ਸੋ ਜਿਹਤੋਂ ਜੋ ਸਰਿਆ ਸਭ ਨੇ ਕੀਤਾ। ਤੇ ਇਹ ਜਿਹੜੇ ਦੋ ਟਰੱਕ ਨੇ, ਇਹ ਸਮੁੱਚੀ ਜਿਹੜੀ ਇਲਾਕੇ ਦੀ, ਸਮਰਾਲੇ ਦੀ ਸੰਗਤ ਆ, ਸਮੁੱਚੀ ਜਿਹੜੇ ਸਾਡੇ ਵਰਕਰ ਸਾਹਿਬਾਨ ਨੇ, ਉਹਨਾਂ ਦੇ ਤਿਲ ਫੁੱਲ ਦੇ ਨਾਲ ਅਸੀਂ ਇਹ ਕਰਕੇ ਭੇਜ ਰਹੇ
ਇਹ ਉੱਥੇ ਜਾ ਕੇ ਤੁਸੀਂ ਜੀਰੇ ਹਲਕੇ ਦੇ ਵਿੱਚ ਖਾਸ ਕਰਕੇ ਦੇਖਿਆ ਸੀਗਾ ਕਿ ਇਹ ਚੀਜ਼ ਦੀ ਜ਼ਰੂਰਤ ਹੈਗੀ ਆ ਉੱਥੇ, ਤਾਂ ਕਰਕੇ ਭੇਜੇ ਜਾ ਰਹੇ ਨੇ?
ਹਾਂ। ਬਿਲਕੁਲ, ਦੇਖੋ ਇਹਦੇ ਵਿੱਚ ਨਾ ਜੀ ਪਹਿਲਾਂ ਬਹੁਤ ਵਧੀਆ ਇੱਕ ਸਿਸਟਮ ਚਲਾਇਆ ਗਿਆ ਪਾਰਟੀ ਵੱਲੋਂ। ਅਸੀਂ ਸਬ ਸੈਂਟਰ ਬਣਾਏ, ਜਿੱਥੇ ਜੋ ਵੀ ਡੋਨੇਸ਼ਨ ਆਉਂਦੀ ਸੀ ਪਹਿਲਾਂ ਉਹਨਾਂ ਸੈਂਟਰਸ 'ਚ ਜਾਂਦੀ ਸੀ, ਫਿਰ ਅਸੀਂ ਪਿੰਡ ਤੋਂ ਰਿਕੁਆਇਰਮੈਂਟ ਲੈ ਕੇ ਉਹੀ ਚੀਜ਼ ਉੱਥੇ ਭੇਜਦੇ ਸੀ। ਸੋ ਪਿਛਲੇ ਸਮੇਂ ਕਿਉਂਕਿ ਉੱਥੇ ਬੀਜ ਰਿਹਾ ਹੀ ਨਹੀਂ, ਬਚਿਆ ਹੀ ਨਹੀਂ, ਸਾਰੇ ਇਹੋ ਜਿਹੇ ਇਲਾਕੇ ਨੇ ਜਿੱਥੇ ਟੋਟਲ ਹਲਕੇ ਦੇ ਹਲਕੇ ਪੂਰੇ ਹੜ੍ਹਾਂ ਦੀ ਮਾਰ ਹੇਠ ਆ ਗਏ। ਸੋ ਬੀਜ ਦੀ ਤਾਂ ਪਹਿਲੇ ਦਿਨ ਤੋਂ ਰਿਕੁਆਇਰਮੈਂਟ ਆਈ ਹੋਈ ਸੀ, ਸਿਰਫ ਪ੍ਰੋਬਲਮ ਇਹ ਆ ਰਹੀ ਸੀ ਵੀ ਇੰਨੀ ਵੱਡੀ ਕੁਆਂਟੀਟੀ ਦੇ ਵਿੱਚ ਬੀਜ ਕਿੱਥੋਂ ਅਰੇਂਜ ਕਰਨਾ। ਸੋ ਮੈਂ ਔਜਲਾ ਸੀਡਸ ਆਪਣੇ ਮਾਛੀਵਾੜੇ, ਉਹਨਾਂ ਦਾ ਵੀ ਧੰਨਵਾਦ ਕਰਦਾ, ਕਿਉਂਕਿ ਕੱਲ ਰਾਜੂ ਖੰਨਾ ਵੀ ਇੱਥੋਂ ਹੀ ਪਰਚੇਸ ਕਰਕੇ ਲੈ ਕੇ ਗਏ ਨੇ। ਅਸੀਂ ਵੀ ਇੱਥੇ ਦੱਸਿਆ, ਹੋਰ ਦੋ ਤਿੰਨ ਹਲਕੇ ਵੀ ਇਹਨਾਂ ਕੋਲੇ ਅਸੀਂ ਭੇਜ ਰਹੇ ਹਾਂ, ਕਿਉਂਕਿ ਜਿੱਥੇ ਰਿਕੁਆਇਰਮੈਂਟ ਹੁੰਦੀ ਆ। ਇਹ ਵੀ ਧੰਨਵਾਦ ਆ ਵੀ ਇਹਨਾਂ ਨੇ ਵੀ ਸਾਡੇ ਨਾਲ ਕੋਆਪਰੇਟ ਕੀਤਾ। ਮਾਰਕੀਟ ਜੋ ਮਰਜ਼ੀ ਰੇਟ ਹੋਵੇ, ਸਾਨੂੰ ਇਹਨਾਂ ਨੇ ਸਬਸਿਡਾਈਜ਼, ਕਿਉਂਕਿ ਉੱਥੇ ਉਹਨਾਂ ਨੂੰ ਪਤਾ ਵੀ ਹੜ੍ਹ ਪੀੜਤਾਂ ਲਈ ਭੇਜਣਾ ਆ। ਸੋ ਮੈਂ ਬਹੁਤ ਧੰਨਵਾਦ ਕਰਦਾ ਉਹਨਾਂ ਦਾ ਵੀ। ਤੇ ਜਿਹੜਾ ਇਹ ਬੀਜ ਆ, ਇਹ ਲੋੜਵੰਦਾਂ ਤੱਕ ਪਹੁੰਚ ਜਾਵੇ, ਇਸ ਲਈ ਪਾਰਟੀ ਨੇ ਸੁਚਾਰੂ ਢੰਗ ਨਾਲ ਇਹ ਬਣਾ ਲਿਆ ਵੀ ਜਿਹੜੇ ਇਲਾਕੇ 'ਚੋਂ, ਜਿਹੜੇ ਪਿੰਡ 'ਚ ਜਿੰਨੇ ਬੀਜ ਦੀ ਲੋੜ ਆ, ਉਹ ਲਿਸਟਾਂ ਪ੍ਰੋਪਰ ਬਣੀਆਂ ਪਈਆਂ ਨੇ। ਇੱਥੋਂ ਅਸੀਂ ਉੱਥੇ ਅਨਲੋਡ ਕਰ ਦੇਣਾ, ਉੱਥੋਂ ਟਰਾਲੀਆਂ ਦੇ ਰਾਹੀਂ ਇਕੱਲੇ ਇਕੱਲੇ ਪਿੰਡ 'ਚ ਪਹੁੰਚਾਇਆ ਜਾਊ।
ਕਿੰਨੀ ਕੁ ਲਾਗਤ ਦਾ ਇਹ ਸਮਾਨ ਜਿਹੜਾ ਅੱਜ ਭੇਜਿਆ ਗਿਆ, ਇਹ ਟੋਟਲ ਜੇ ਦੇਖੀਏ ਤਾਂ ਉਹ ਹੈਗਾ ਢਿੱਲੋਂ ਸਾਹਿਬ?
ਦੇਖੋ, ਇਹ ਜਿਹੜਾ ਟੋਟਲ ਪਰਚੇਜ਼ ਕੀਤੀ ਗਈ ਆ, ਇਹ ਤਕਰੀਬਨ 9 ਲੱਖ ਦੇ ਗੇੜ ਦੇ ਇਰਦ ਗਿਰਦ ਬਣੀ ਆ। ਬਾਕੀ ਉਹਦੇ ਵਿੱਚ ਕਿਉਂਕਿ ਮਾਰਕੀਟ ਵੈਲਿਊ ਤੋਂ ਵੀ ਜ਼ਿਆਦਾ ਹੋਊਗੀ। ਸੋ ਮੈਂ ਇਸੇ ਲਈ ਕਹਿਣਾ ਵੀ ਕਿਉਂਕਿ ਕਈ ਵਾਰ ਨਾ ਜਦੋਂ ਆਪਾਂ ਦਾਨ ਪੁੰਨ ਕਰਦੇ ਹਾਂ, ਉਹ 'ਚ ਪੈਸੇ ਦੀ ਵੈਲਿਊ ਮੈਟਰ ਨਹੀਂ ਕਰਦੀ, ਸ਼ਰਧਾ ਮੈਟਰ ਕਰਦੀ ਆ। ਸੋ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਹਨੇ ਵੀ ਤਿਲ ਫੁੱਲ ਪਾਇਆ, ਜਿਹਨੇ ਨਹੀਂ ਪਾਇਆ ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਕਈ ਵਾਰ ਕਿਉਂਕਿ ਕਈ ਬੰਦੇ ਪਹਿਲੇ ਦਾਨ ਦੇ ਚੁੱਕੇ ਨੇ, ਉਸ ਟਾਈਮ ਤੇ ਲੋਕਾਂ ਨੇ ਅਣਗਿਣਤ ਚੀਜ਼ਾਂ ਉੱਥੇ ਭੇਜੀਆਂ ਨੇ। ਸੋ ਸਾਰੀ ਸੰਗਤ ਦਾ, ਪੰਜਾਬ ਨਿਵਾਸੀਆਂ ਦਾ ਖਾਸ ਧੰਨਵਾਦ ਕਰਦਾ, ਕਿਉਂਕਿ ਹੜ੍ਹਾਂ ਨੇ ਇੱਕ ਗੱਲ ਸਾਨੂੰ ਜਚਾਤੀ, ਅਸੀਂ ਜਿੱਡੇ ਮਰਜ਼ੀ ਦਲੇਰ ਹਾਂ, ਅਸੀਂ ਹਮੇਸ਼ਾ ਲੋਕਾਂ ਲਈ ਖੜਦੇ ਹਾਂ, ਪਰ ਸਾਡੇ ਨਾਲ ਕੋਈ ਨਹੀਂ ਖੜਿਆ। ਪਰ ਅਸੀਂ ਜਦੋਂ ਇੱਕ ਗੱਲ ਇਹ ਵੀ ਚੰਗੀ ਹੋਈ ਕਿ ਆਪਾਂ ਨੂੰ ਵੀ ਪਤਾ ਲੱਗ ਗਿਆ ਵੀ ਪੰਜਾਬ ਪੰਜਾਬੀਆਂ ਨਾਲ ਖੜਦਾ ਆ, ਸਾਨੂੰ ਲੋੜ ਵੀ ਕਿਸੇ ਦੀ ਨਹੀਂ, ਅਸੀਂ ਆਪ ਸਮਰੱਥ ਹਾਂ। ਅਸੀਂ ਜਦ ਸਾਊਥ ਦੇ ਵਿੱਚ ਜਾ ਕੇ ਲੋਕਾਂ ਦੀ ਮਦਦ ਕਰ ਸਕਦੇ ਹਾਂ ਵੀ ਇਹ ਤਾਂ ਸਾਡਾ ਘਰ ਆ। ਸੋ ਗੁਰੂ ਮਹਾਰਾਜ ਦੀ ਅਪਾਰ ਕਿਰਪਾ ਪੰਜਾਬੀਆਂ ਦੇ ਤੇ ਅਸੀਂ ਰਲ ਮਿਲ ਕੇ, ਤੁਸੀਂ ਦੇਖਿਆ ਹੜ੍ਹਾਂ ਦੇ ਵਿੱਚ, ਤੁਸੀਂ ਗੱਲ ਕਰੋ ਕਿੱਦਾਂ ਦਾ ਲੰਗਰ, ਡੀਜ਼ਲ ਦੇ ਲੰਗਰ ਲੱਗੇ, ਟਰੈਕਟਰਾਂ ਦੇ ਲੰਗਰ ਲੱਗੇ। ਆਮ ਆਪਾਂ ਕਹਿੰਦੇ ਆ ਵੀ ਲੰਗਰਾਂ ਦੀ ਪ੍ਰਥਾ ਪੰਜਾਬ ਚੱਲੀ ਸੀ, ਪਰ ਆਪਾਂ ਨੇ ਤਾਂ ਕਸਰ ਕੋਈ ਨਹੀਂ ਛੱਡਦੇ। ਗੁਰੂ ਮਹਾਰਾਜ ਦੀ ਕਿਰਪਾ ਆ ਤੇ ਮੈਂ ਸਾਰੇ ਵੀਰਾਂ ਭੈਣਾਂ ਦਾ ਧੰਨਵਾਦ ਕਰਦਾ ਜਿਹੜੇ ਪੰਜਾਬ ਦੀ ਸੋਚ ਨੂੰ ਮੁੱਖ ਰੱਖਦੇ ਹੋਏ ਇੱਕ ਦੂਜੇ ਨਾਲ ਖੜੇ ਨੇ।
ਕੀ ਲੱਗਦਾ ਢਿੱਲੋਂ ਸਾਹਿਬ, ਗੱਡੀ ਲੀਹ ਦੇ ਉੱਤੇ ਆਉਣ ਲਈ ਕਿੰਨਾ ਕੁ ਸਮਾਂ ਹੋਰ ਹਜੇ ਲੱਗ ਸਕਦਾ ਉਹਨਾਂ ਇਲਾਕਿਆਂ ਦੇ ਵਿੱਚ ਜਿੱਥੇ ਹੜ੍ਹਾਂ ਵਰਗੇ ਹਾਲਾਤ ਬਣ ਗਏ ਸੀ, ਲਗਾਤਾਰ ਹੜ੍ਹ ਦੀ ਮਾਰ ਦੇ ਹੇਠਾਂ ਲੋਕ ਆ ਗਏ, ਲੋਕ ਘਰਾਂ ਤੋਂ ਬੇਘਰ ਹੋ ਗਏ, ਫਸਲਾਂ ਖਰਾਬ ਹੋ ਗਈਆਂ ਉਹਨਾਂ ਦੀਆਂ?
ਸਮਾਂ ਦੀ ਜੇ ਗੱਲ ਕਰੀਏ, ਦੇਖੋ ਲੰਬਾ ਸਮਾਂ ਲੱਗੂਗਾ। ਕਈਆਂ ਦਾ ਤਾਂ ਕੱਖ ਵੀ ਉੱਥੇ ਨਹੀਂ ਰਿਹਾ, ਕਈਆਂ ਦੀਆਂ ਤਾਂ ਜ਼ਮੀਨਾਂ ਰੁੜ ਗਈਆਂ ਜਿਹੜੀਆਂ ਪਤਾ ਨਹੀਂ ਆਉਣੀਆਂ ਨੇ ਕਿ ਨਹੀਂ ਆਉਣੀਆਂ।
ਜਿਹੜਾ ਅਸੀਂ ਵੀ ਇੱਥੋਂ ਭੇਜ ਰਹੇ ਇਹਨਾਂ ਨੂੰ ਉਹਨਾਂ ਦੇ ਘਰ ਲੀਹ ਤੇ ਆਉਣ ਲਈ ਧੱਕਾ ਮਾਰ ਸਕਦੇ ਹਾਂ, ਪਰ ਲੀਹ ਤੇ ਆਉਣ ਨੂੰ ਹਜੇ ਸਮਾਂ ਲੱਗੂਗਾ। ਦੂਸਰੀ ਗੱਲ ਮੈਂ ਇਹ ਕਰਦਾ, ਦੇਖੋ ਇੱਕ ਪਾਸੇ ਤਾਂ ਹੜ੍ਹਾਂ ਦੀ ਮਾਰ ਸੀ, ਹੁਣ ਇੱਕ ਜਿਹੜਾ ਅੱਜ ਦਾ ਮੁੱਦਾ ਇਹ ਵੀ ਆ, ਤੁਸੀਂ ਕਣਕਾਂ ਆਪਣੇ ਝੋਨੇ ਦੀ ਫਸਲ ਆਈ ਆ, ਜਿੰਨਾ ਕੁ ਆਪਣੇ ਇੱਥੇ ਹੁਣ ਜਿਹੜੀ ਹਲਦੀ ਰੋਗ ਕਹਿੰਦੇ ਆ, ਬੌਨਾ ਰੋਗ ਕਹਿੰਦੇ ਆ, ਐਤਕੀ ਸਾਰਿਆਂ ਦੀ ਪ੍ਰੋਡਕਸ਼ਨ 'ਚ ਕਮੀ ਆ। ਤਕਰੀਬਨ ਜੇ ਆਪਾਂ ਮੰਨੀਏ ਐਵਰੇਜ 20 ਦੇ ਕਰੀਬ ਜੋ ਇੱਕ ਇੱਕ ਕਿੱਲੇ ਦਾ ਝਾੜ ਜਿਹਾ ਨਿਕਲ ਰਿਹਾ, ਉਹਦੇ ਨਾਲ ਘਰੇ ਨਹੀਂ ਭਰਦੇ। 25-25 ਹਜ਼ਾਰ, 20-25 25 ਹਜ਼ਾਰ, ਉਹ ਵੀ ਨੁਕਸਾਨ ਆ। ਸੋ ਸਮੁੱਚਾ ਪੰਜਾਬ ਉਹ ਵੀ ਮਾਰ ਝੱਲ ਰਿਹਾ। ਜਿਹੜੇ ਹੜ੍ਹਾਂ ਵਾਲੇ ਨੇ ਵਿਚਾਰਿਆਂ ਲਈ ਤਾਂ ਹੁਣ ਮੈਂ ਇਹ ਕਹਿਣਾ, ਦੇਖੋ ਗੁਰੂ ਮਹਾਰਾਜ ਕਿਰਪਾ ਕਰਨ, ਛੇਤੀ ਤੋਂ ਛੇਤੀ ਇਹਨਾਂ ਦੀ ਗੱਡੀ ਲੀਹ ਤੇ ਆਵੇ। ਮਿਹਨਤ ਕਰਨ ਵਾਲੇ, ਇੱਕ ਤੁਸੀਂ ਇਹ ਦੇਖਿਓ, ਜਿਹੜੇ ਲੋਕ ਵੀ ਦਰਿਆਵਾਂ ਦੇ ਕੰਢੇ ਬੈਠੇ ਨੇ, ਉਹ ਕੋਈ 2 ਕਿੱਲੇ 4 ਕਿੱਲੇ ਇੱਦਾਂ ਜਿਹੜੇ ਮਿਹਨਤਕਸ਼ ਬੰਦੇ ਨੇ, ਜਿਹੜੇ ਆਪਣੀ ਮਿਹਨਤ ਨਾਲ ਰੋਟੀ ਖਾਂਦੇ ਸੀ, ਪਰਮਾਤਮਾ ਕਿਰਪਾ ਕਰਨ ਉਹ ਛੇਤੀ ਤੋਂ ਛੇਤੀ, ਅਸੀਂ ਤਾਂ ਇਹੀ ਕਹਿੰਦੇ ਆ ਜਿੰਨਾ ਛੇਤੀ ਹੋ ਸਕੇ ਉਹ ਆਪਣੀ ਲੀਹ ਤੇ ਆਉਣ, ਪਰ ਸਮਾਂ ਜ਼ਰੂਰ ਲੱਗੇਗਾ।
ਹੋਰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਜਾਂ ਸਮੁੱਚੀ ਅਕਾਲੀ ਦਲ ਦੀ ਹਲਕਾ ਸਮਰਾਲਾ ਦੀ ਲੀਡਰਸ਼ਿਪ ਵੱਲੋਂ ਵੀ ਆਉਣ ਵਾਲੇ ਦਿਨਾਂ 'ਚ ਕੋਈ ਹੋਰ ਮਦਦ ਕੀਤੀ ਜਾਊਗੀ?
ਦੇਖੋ, ਪਹਿਲਾਂ ਜੋ ਸਮਰਾਲੇ ਦੀ ਲੀਡਰਸ਼ਿਪ ਸਾਡੇ ਨਾਲ ਸੀ, ਜਦੋਂ ਅਸੀਂ ਅਚਾਰ ਦੇ ਟਰੱਕ ਭੇਜੇ ਸੀਗੇ ਚਮਕੌਰ ਸਾਹਿਬ ਤੋਂ ਉੱਤੋਂ, ਕਿ ਉਹ ਵੀ ਡਿਊਟੀ ਪਾਰਟੀ ਵੱਲੋਂ ਲੱਗੀ ਸੀ ਮੇਰੇ ਹਲਕੇ ਦੇ ਸਾਰੇ ਨੁਮਾਇੰਦਿਆਂ ਦੀ, ਤੇ ਮੈਂ ਧੰਨਵਾਦੀ ਹਾਂ ਕੋਈ ਜਿਹੜੀ ਡਿਊਟੀ ਦਾ ਤਾਂ ਲੈਣੀ ਪਰਮਾਤਮਾ ਨੇ ਹੁੰਦੀ ਆ ਤੁਹਾਡੇ ਹੱਥੋਂ। ਤੇ ਉਸ ਤੋਂ ਬਾਅਦ ਹੁਣ ਅਸੀਂ ਬੀਜ ਭੇਜਣ ਲੱਗੇ ਆ, ਕਣਕ ਵੀ ਭੇਜਣੀ ਆ। ਉਸ ਤੋਂ ਮਗਰੋਂ ਜਿੱਥੇ ਇੱਥੇ ਲੋੜ ਆ, ਕਿਉਂਕਿ ਉੱਥੇ ਕਈ ਜਗ੍ਹਾ ਦੇ ਉੱਤੇ ਸਿਲਟ ਬਹੁਤ ਆ ਗਈ, ਇਕੱਠੀ ਹੁਣ ਕਰ ਰਹੇ ਨੇ, ਯੂਥ ਦੇ ਵਰਕਰ ਉੱਥੇ ਲਾਏ ਹੋਏ ਨੇ, ਉਹਦੇ ਵਿੱਚ ਵੀ ਹਲਕਾ ਵਾਈਜ਼ ਡਿਊਟੀਆਂ ਲੱਗਣਗੀਆਂ। ਜਦੋਂ ਡਿਊਟੀ ਲੱਗੂ, ਸਾਡੇ ਇੱਥੋਂ ਬੰਦੇ ਟਰੈਕਟਰ ਲੈ ਕੇ ਬਕਾਇਦਾ ਉੱਥੇ ਜਾਣਗੇ, ਜਿਹੜਾ ਬੀਜ ਦੀ ਬਿਜਾਈ ਤੱਕ ਦਾ, ਕਿਉਂਕਿ ਜ਼ਿੰਮੇਵਾਰੀ ਅਸੀਂ ਉੱਥੋਂ ਤੱਕ ਚੱਕੀ ਆ। ਜਿਹੜਾ ਬੰਦਾ ਅਸਮਰਥ ਹੋਊਗਾ ਜਿਹਦੇ, ਕਿਉਂਕਿ ਸੰਦ ਵੀ ਕਈਆਂ ਦੇ ਵਿੱਚ ਵਿਚਾਰੇ ਰੁੜ ਗਏ ਨੇ, ਸੋ ਅਸੀਂ ਇੱਥੋਂ ਲੈ ਕੇ ਜਾ ਕੇ ਉਹਨਾਂ ਨੂੰ ਬੀਜ ਦਾ ਸਾਰਾ ਪ੍ਰਬੰਧ ਬੀਜ ਕੇ ਵੀ ਆਵਾਂਗੇ ਜਿੱਥੇ ਇੱਥੇ ਜੋ ਰਿਕੁਆਇਰਮੈਂਟ ਹੋਈ। ਪਰ ਇੱਕ ਗੱਲ ਵਧੀਆ ਜਿਹੜੀ ਮੈਂ ਕਹਿਣਾ ਵੀ ਜਿਹੜੇ ਅਕਾਲੀ ਦਲ ਦੇ ਵਰਕਰ ਨੇ ਉਹ ਗਰਾਊਂਡ ਤੋਂ ਰਿਪੋਰਟ ਲੈਂਦੇ ਨੇ ਵੀ ਕਿਹੜੇ ਪਿੰਡ 'ਚ ਕੀ ਲੋੜ ਆ, ਸਿਰਫ ਉਹੀ ਚੀਜ਼ ਜਾਵੇ। ਕਿਉਂਕਿ ਕਈ ਵਾਰ ਕੀ ਹੁੰਦਾ ਸੀ, ਉਹ ਚੀਜ਼ ਭੇਜਦੇ ਨੇ ਜਿਹੜੀ ਉੱਥੇ ਇਸ ਟਾਈਮ ਰਿਕੁਆਇਰਮੈਂਟ ਨਹੀਂ ਹੈ, ਲੋੜ ਨਹੀਂ ਹੈ, ਜਾਂ ਕਈ ਵਾਰ ਲੋੜਵੰਦ ਤੱਕ ਪਹੁੰਚਦੀ ਨਹੀਂ। ਸੋ ਇਸ ਲਈ ਸਮੁੱਚੀ ਅਕਾਲੀ ਦਲ ਦੀ ਲੀਡਰਸ਼ਿਪ ਦਾ, ਖਾਸ ਕਰ ਪਾਰਟੀ ਪ੍ਰਧਾਨ ਸੁਖਬੀਰ ਬਾਦਲ ਜੀ ਦਾ ਬੜਾ ਧੰਨਵਾਦ ਕਰਦੇ ਹਾਂ। ਬੜੀ ਹੀ ਸੋਹਣੇ ਤੇ ਚੰਗੇ ਤਰੀਕੇ ਨਾਲ ਇੱਕ ਮੈਨੇਜਮੈਂਟ ਉਹਨਾਂ ਨੇ ਦਿਖਾਈ, ਕਿਉਂਕਿ ਹੁਣ ਤੱਕ ਕੀ ਚੱਲਦਾ ਸੀ ਪੰਜਾਬ ਦੇ ਵਿੱਚ, ਤੁਸੀਂ ਦੇਖੋ ਪਿਛਲੇ ਲੰਬੇ ਸਮੇਂ ਤੋਂ ਕੇਵਲ ਇੱਕ ਬੰਦੇ ਨੂੰ ਭਿੰਡਣ ਦੀ ਰਾਜਨੀਤੀ ਚੱਲ ਰਹੀ, ਉਹਨੂੰ ਮਾੜਾ ਦਿਖਾਉਣ ਦੀ ਰਾਜਨੀਤੀ ਚੱਲ ਰਹੀ ਸੀ, ਤੇ ਇੱਕ ਬੜਾ ਵਧੀਆ ਉਹਨਾਂ ਨੇ ਲੀਹ ਖਿੱਚੀ ਵੀ ਸਾਰੀਆਂ ਚੀਜ਼ਾਂ ਨੂੰ ਸਾਈਡ ਤੇ ਕਰਕੇ ਉਹ ਸੇਵਾ 'ਚ ਲੱਗੇ। ਪਹਿਲੀ ਵਾਰ ਲੋਕਾਂ ਨੇ ਸੇਵਾ 'ਚ ਕਰਦੇ ਦੇਖਿਆ ਤੇ ਲੋਕ ਆਪਣੇ ਮੂੰਹੋਂ ਕਹਿ ਰਹੇ ਨੇ ਵੀ ਵਾਕਈ ਜੇ ਪੰਜਾਬ ਨਾਲ ਖੜਿਆ ਤਾਂ ਸੁਖਬੀਰ ਸਿੰਘ ਬਾਦਲ ਖੜਿਆ। ਪੈਸਾ ਬਹੁਤ ਲੋਕਾਂ ਕੋਲ ਹੋਊਗਾ, ਪਰ ਜਿਗਰਾ ਵੰਡਣ ਦਾ ਕਿਸੇ ਕਿਸੇ ਕੋਲ ਹੁੰਦਾ। ਉਸ ਬੰਦੇ ਨੇ ਆਪਣੇ ਪੱਲਿਓਂ ਵੰਡ ਕੇ ਆ ਜਿਹੜੀ ਅਸੀਂ ਸੇਵਾ ਲੈ ਰਹੇ ਹਾਂ, ਇਹ ਵੀ ਅਸੀਂ ਬਾਅਦ ਚ ਕਿਹਾ ਵੀ ਪ੍ਰਧਾਨ ਜੀ ਅਸੀਂ ਵੀ ਪਾਰਟੀ ਦੇ ਵਰਕਰ ਹਾਂ, ਸਾਨੂੰ ਜ਼ਿੰਮੇਵਾਰੀਆਂ ਦਿਓ, ਅਸੀਂ ਵੀ ਹਲਕੇ 'ਚ, ਕਿਉਂਕਿ ਸਾਰੇ ਲੋਕ ਚਾਹੁੰਦੇ ਸੀ ਕਿ ਇਹੋ ਜਿਹੇ ਮੌਕੇ ਹਰੇਕ ਸੇਵਾ ਚਾਹੁੰਦਾ ਹੁੰਦਾ। ਸੋ ਵੱਡੀ ਸੇਵਾ ਉਹਨਾਂ ਨੇ ਲਈ ਆ, ਡਿਊਟੀਆਂ ਸਾਡੀਆਂ ਉਹਨਾਂ ਨੇ ਲਾਈਆਂ ਨੇ, ਸੋ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਦੀਪ ਸਿੰਘ, ਪਿੰਡ ਜਾਤੀਵਾਲ ਤੋਂ, ਸ਼੍ਰੋਮਣੀ ਅਕਾਲੀ ਦਲ ਮਾਛੀਵਾੜਾ ਸਰਕਲ ਦਾ ਜਾਤੀਵਾਲ ਦਾ ਪ੍ਰਧਾਨ।
ਜੋ ਸਰ ਪਰਮਜੀਤ ਸਿੰਘ ਢਿੱਲੋਂ ਸਾਹਿਬ ਨੇ ਸਾਡੇ ਇਲਾਕੇ ਦੀ ਡਿਊਟੀ ਲਾਈ ਸੀ ਕਿ ਕਣਕ ਅਤੇ ਮਾਇਆ ਇਕੱਠੀ ਕਰਨੀ ਹੈ, ਜੋ ਬਾਦਲ ਸਾਹਿਬ ਦਾ ਹੁਕਮ ਹੈ, ਉਹਦੇ ਨਾਲ ਅਸੀਂ ਉਹ ਜਿੰਨੀ ਵੀ ਮਾਇਆ ਸਾਡੇ ਲੋਕਾਂ ਨੇ ਨਾਲ ਹੋ ਕੇ ਇਕੱਠੀ ਕਰਕੇ ਦਿੱਤੀ ਆ। ਉਹਦੇ ਨਾਲ ਇਹ ਕਣਕ ਦਾ ਬੀਜ ਜਿਹਦਾ ਲਗਭਗ ਬਾਜ਼ਾਰ ਦੇ ਵਿੱਚ 10 ਲੱਖ ਤੋਂ ਵੱਧ ਰੇਟ ਬਣਦਾ, ਇਹ ਕੁਛ ਘੱਟ ਰੇਟ ਤੇ ਉਹਨਾਂ ਨੇ ਦਿੱਤਾ ਕੰਪਨੀ ਵਾਲਿਆਂ ਨੇ। ਉਹ ਅਸੀਂ ਮਾਲ 250 ਕੁਆਂਟਲ ਅੱਜ ਕਣਕ ਦਾ ਬੀਜ ਖਰੀਦਿਆ, ਜਿਹੜਾ ਸਾਰਾ ਪੈਸਾ ਵਰਕਰਾਂ ਨੇ ਢਿੱਲੋਂ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਆਪਣੀ ਜੇਬ ਦੇ ਵਿੱਚੋਂ ਉਹਨਾਂ ਪੀੜਤ ਪਰਿਵਾਰਾਂ ਲਈ ਇਕੱਠਾ ਕਰਕੇ ਭੇਜਿਆ। ਉਹ ਤੋਂ ਪਹਿਲਾਂ 200 ਟਰੱਕ ਚਮਕੌਰ ਸਾਹਿਬ ਤੋਂ ਜਿਹੜਾ ਭੇਜਿਆ ਸੀ ਚਾਰੇ ਦਾ, ਉਹਦੇ 'ਚ ਵੀ ਘੱਟੋ ਘੱਟ 1.5-2 ਕਰੋੜ ਰੁਪਈਆ ਲੱਗਿਆ, ਉਹ ਵੀ ਸੰਗਤ ਨੇ ਇਕੱਠਾ ਕਰਕੇ ਦਿੱਤਾ ਸੀ। ਉਹ ਸੰਗਤ ਚਾਹੁੰਦੀ ਹੈ ਕਿ ਜਿਹੜੇ ਸਾਡੇ ਵੀਰ ਹੜ੍ਹ ਪ੍ਰਭਾਵਿਤ ਨੇ ਉਹਨਾਂ ਦਾ ਭਲਾ ਹੋ ਸਕੇ। ਔਰ ਅਸੀਂ ਜ਼ਿਆਦਾ ਕੁਝ ਨਹੀਂ ਕਹਿ ਸਕਦੇ, ਜੋ ਬਾਦਲ ਸਾਹਿਬ ਸਾਨੂੰ ਹੋਰ ਵੀ ਹੁਕਮ ਕਰਨਗੇ, ਅਸੀਂ ਸਾਰਾ ਇਲਾਕਾ ਉਹ ਸੇਵਾ ਲਈ ਤਿਆਰ ਹਾਂ, ਕਿਉਂਕਿ ਖੇਤਰੀ ਪਾਰਟੀ ਆ, ਲੋਕ ਮੰਨ ਰਹੇ ਨੇ ਕਿ ਇਸ ਪਾਰਟੀ ਨਾਲ ਸਾਨੂੰ ਜੁੜਨਾ ਚਾਹੀਦਾ। ਔਰ ਮੈਂ ਅਪੀਲ ਵੀ ਕਰੂੰਗਾ ਸਾਰੇ ਵੀਰਾਂ ਨੂੰ ਕਿ ਆਪਣੀ ਮਾਂ ਪਾਰਟੀ ਨੂੰ ਆਪਾਂ ਅੱਗੇ ਲਿਆਈਏ ਤਾਂ ਕਿ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾ ਕੇ ਕਿਸਾਨਾਂ ਦਾ, ਮਜ਼ਦੂਰਾਂ ਦਾ, ਵਪਾਰੀਆਂ ਦਾ ਭਲਾ ਕਰ ਸਕੀਏ। ਇੰਨਾ ਕੁਝ ਕਹਿੰਦਾ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਿਲਕੁਲ, ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਸਮਰਾਲਾ ਦੀ ਲੀਡਰਸ਼ਿਪ ਦੇ ਵੱਲੋਂ ਇਹ ਟਰੱਕ ਜਿਹੜੇ ਦੇਖ ਸਕਦੇ ਹੋ ਤੁਸੀਂ ਹੜ੍ਹ ਰਾਹਤ ਸੇਵਾ ਦੇ ਉਹ ਭੇਜੇ ਜਾ ਰਹੇ ਨੇ, ਜਿਸ ਦੇ ਵਿੱਚ ਬੀਜ ਜਿਹੜੇ ਨੇ ਉਹ ਭੇਜੇ ਗਏ ਨੇ, ਤਕਰੀਬਨ 9 ਤੋਂ 10 ਲੱਖ ਦੀ ਲਾਗਤ ਦੇ ਬੀਜ ਲੋਕਾਂ ਦੀ ਮਦਦ ਦੇ ਨਾਲ, ਸੰਗਤ ਦੀ ਸਹਾਇਤਾ ਦੇ ਨਾਲ, ਤਾਂ ਕਿ ਜਿਹੜੇ ਲੋਕ ਹੜ੍ਹਾਂ ਨਾਲ ਪ੍ਰਭਾਵਿਤ ਹੋਏ ਸੀ ਉਹਨਾਂ ਦੀ ਗੱਡੀ ਜਿਹੜੀ ਹੈ ਉਹ ਲੀਹ ਤੇ ਆ ਸਕੇ ਤੇ ਦੁਬਾਰਾ ਤੋਂ ਉਹ ਆਪਣੇ ਪੈਰਾਂ ਦੇ ਉੱਤੇ ਖੜੇ ਹੋ ਸਕਣ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਇਹ ਕਹਿਣਾ ਕਿ ਜਿਸ ਤਰ੍ਹਾਂ ਦੀ ਵੀ ਲੋੜ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲੋਕਾਂ ਨੂੰ ਪਊਗੀ, ਸ਼੍ਰੋਮਣੀ ਅਕਾਲੀ ਦਲ ਉਹਨਾਂ ਦੇ ਨਾਲ ਖੜਾ ਹੈ। ਤਾਂ ਹੋਰ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।